ਹਾਂਜੀ, ਤੇ ਆਪਾਂ ਆ ਗਏ ਘਰੇ ਹੁਣ। ਹਾਂ, ਤੂੰ ਜਿੰਮੂ ਨੂੰ ਫੜਿਆ, ਜਿੰਮੂ ਨੇ ਤੈਨੂੰ ਫੜਿਆ ਵਾ। ਹਾਂਜੀ, ਤੇ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਆਏ ਆ, ਅੱਜ ਦਾ ਵਲੋਗ ਬਹੁਤ ਵਧੀਆ ਲੈ ਕੇ ਆਏ, ਠੀਕ ਆ। ਤੇ ਆਜੋ ਮਿਲਦੇ ਆ ਆਪਾਂ ਅੱਗੇ। ਅੱਜ ਆਪਾਂ ਵਲੋਗ ਬਹੁਤ ਵੱਡਾ ਬਣਾਉਣਾ ਵਾ ਤੇ ਜੁੜੇ ਰਹੋ ਵਲੋਗ ਦੇ ਨਾਲ। ਆਜੋ ਫਿਰ। ਹਾਂ, ਕੀ ਕਹਿਣਾ ਤੂੰ?
ਮੈਨੂੰ ਬਾਲਟ ਲਾ ਦੇ, ਮੈਂ ਨਾ ਖੋਲਣੀ।
ਕੀ ਲਾ ਰਹੇ?
ਬਾਲਟ।
ਇਹ ਬੈਲਟ ਹੁੰਦੀ ਆ? ਹਾਂ, ਕੀ ਕਹਿਣਾ ਤੂੰ?
ਮੈਨੂੰ ਬਾਲਟ ਲਾ ਦੇ, ਮੈਂ ਨਾ ਖੋਲਣੀ।
ਕੀ ਲਾ ਰਹੇ?
ਬਾਲਟ।
ਇਹ ਬੈਲਟ ਹੁੰਦੀ ਆ? ਬੈਲਟ ਹੁੰਦੀ ਆ।
ਬਾਲਟ।
ਤੈਨੂੰ ਕਿਹਨੇ ਕਿਹਾ ਬੈਲਟ ਆਏ? ਹੈਂ? ਫਿਰ ਦੱਸ ਤੈਨੂੰ ਕਿਹਨੇ ਕਿਹਾ ਬੈਲਟ ਆਏ? ਉਹ ਵੇਲਾ ਤਾਇਆ ਜੀ ਉਧਰ, ਵੇਲਾ ਤਾਇਆ ਜੀ ਆਈ ਜਾਂਦੇ, ਉਹ ਵੇਲਾ, ਓਏ ਓਏ ਵੇਲਾ। ਤੇ ਗੱਡੀ ਤੁਸੀਂ ਦੇਖ ਸਕਦੇ ਆ ਯਾਰ, ਸਾਫ਼ ਨਹੀਂ ਹੈਗੀ ਥੋੜੀ। ਆ ਦੇਖੋ ਗੰਦੀ ਜੀ ਆ। ਤੇ ਇਧਰੋਂ ਵੀ ਥੋੜੀ ਥੋੜੀ, ਇਧਰੋਂ ਸਹੀ ਆ। ਤੇ ਉਹ ਆਪਣਾ ਬਾਜ ਧੋਣ ਵਾਲੀ ਥੋੜੀ ਗੱਡੀ ਤੇ ਧੋਤੀ ਨਹੀਂ, ਧੋਣਾਂਗੇ ਕੋਈ ਨਹੀਂ।
ਸਾਡੇ।
ਦੱਸ ਪਹਿਲਾਂ ਮੈਨੂੰ, ਚੱਲ ਮੈਨੂੰ ਇੱਕ ਗੱਲ ਦੱਸ, ਤੈਨੂੰ ਮੇਰੇ ਵਲੋਗ ਵਧੀਆ ਲੱਗਦੇ ਆ? ਹੈ ਓਏ, ਚੱਲ ਦੱਸ ਤੇ ਦੇ ਇਹਨਾਂ ਨੂੰ ਸਾਰਿਆਂ ਨੂੰ, ਦੱਸ ਦੇ ਕਿ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ। ਕਹਿ, ਪੁੱਛ ਪੁੱਛ ਤੇ ਸਹੀ ਫਿਰ ਫਿਰ ਪੁੱਛੇਗਾ ਫੇਰ ਹੀ ਆ। ਪੁੱਛ, ਚੱਲ ਪੁੱਛ ਕਿ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਆ? ਪੁੱਛ ਯਾਰ, ਪੁੱਛੇਗਾ ਤੇ ਫੇਰ ਹੀ ਆ। ਫਿਰ ਮੈਂ ਚੀਜ਼ੀ ਦੇਵਾਂਗਾ ਲਿਆ ਕੇ, ਵੇਲਾ ਉੱਥੋਂ ਚੋਕਲੇਟ ਲਿਆ ਕੇ ਦੇਵਾਂਗਾ।
ਡਾਲੀ ਮਿਲ।
ਹਾਂ, ਪੱਕਾ।
ਮੈਨੂੰ ਪਤਾ ਨਹੀਂ ਲਾ ਕੇ ਦਿੰਦਾ।
ਮੈਂ ਲਿਆ ਕੇ ਦੇਵਾਂਗਾ ਨਾ, ਤੈਨੂੰ ਦੱਸਿਆ ਮੈਂ ਜਦੋਂ। ਉਹ ਪਤਾ ਕਿੰਨੇ ਵਾਲੀ, ਪਤਾ ਕਿੰਨੇ ਵਾਲੀ ਲਿਆ ਕੇ ਦੇਵਾਂਗਾ? ਚੱਲ ਪੱਕਾ ਤੈਨੂੰ ਦਸਾਂ ਵਾਲੀ ਲਿਆ ਕੇ ਦੇਵਾਂਗਾ, ਠੀਕ ਆ? ਠੀਕ ਆ, ਚੱਲ ਹੁਣ ਤੇ ਪੁੱਛਦੇ ਫਿਰ ਕਿ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਆ। ਪੁੱਛ, ਪੁੱਛ ਲੈਣੀ ਤੇ ਮੈਂ ਤਾਰ ਦੇਣੇ ਫਿਰ।
ਟਾਲੀ ਮੈਂ।
ਜਾ ਫਿਰ, ਜਾ, ਚੱਲ ਜਾ, ਜਾ ਜਾ, ਮੈਂ ਨੀ ਤੈਨੂੰ ਬੁਲਾਉਣਾ, ਜਾ ਜਾ, ਭੱਜ ਜਾ, ਜਾ ਭੱਜ ਜਾ।
ਚੁੱਪ ਜਾ ਸ਼ੀਟ ਬਟ।
ਕੀ ਇਹ ਬੈਟਲ ਆ? ਬੈਟਲ ਬੈਟਲ ਆ,
ਬੈਲਟ ਬੈਲਟ।
ਬੈਟਲ ਆ, ਬੈਟਲ ਬੈਟਲ। ਤੇ ਪੱਗ ਤੁਸੀਂ ਦੱਸਿਓ ਫਿਰ ਤੁਹਾਡੇ ਭਰਾ ਦੀ ਵਧੀਆ ਲੱਗਣ ਦੀ ਕਿ ਨਹੀਂ। ਤੁਹਾਨੂੰ ਪਤਾ ਪੱਗ ਵੀ ਕਦੇ ਮਾੜੀ ਹੁੰਦੀ, ਪੱਗ ਤਾਂ ਬਹੁਤ ਵਧੀਆ ਬੱਝੀ ਆ।
ਗਾਣੇ ਲਾਏ ਸੀ। ਉਹ ਖੋਲ ਦੇ।
ਤੇ ਜਾਣਾ ਵਾ ਤੂੰ?
ਹਾਂ, ਮੈਂ ਨਾ ਮੇਲੇ ਜਾਣਾ। ਚੱਲ ਖੋਲ ਦੇ, ਖੋਲ ਦੇ।
ਤੇ ਮੈਨੂੰ ਨਹੀਂ ਖੜਨਾ? ਕੀ ਕਹਿਣਾ ਤੂੰ? ਆ ਵੇਖੀ ਇੱਧਰ, ਇੱਧਰ ਵੇ, ਇੱਧਰ ਵੇ, ਇੱਧਰ ਵੇ। ਬੰਦ ਕਰ ਦੇ, ਬੰਦ ਤੇ ਕਰ ਦੋ ਮਿੰਟ, ਫਿਰ ਤੈਨੂੰ ਇੱਕ ਚੀਜ਼ ਦਿਖਾਉਣਾ। ਇੱਧਰ ਵੇਖੀ, ਇੱਧਰ ਵੇਖੀ, ਇੱਧਰ ਵੇਖ ਸਹੀ। ਆ ਵੇ ਆਪਣਾ ਪੰਜਾਬ ਕਿੱਥੇ ਆ? ਆਵੇ ਆਪਣਾ ਪੰਜਾਬ।
ਆ ਕੀ ਲਿਖਿਆ?
ਆ ਕੀ ਲਿਖਿਆ? ਚੱਲ ਮੈਨੂੰ ਦੱਸ, ਸਪੈਲਿੰਗ ਦੱਸ ਕੀ ਲਿਖਿਆ, ਦੱਸੇਗਾ ਤੇ ਫੇਰ ਹੀ ਆ ਵੀਰ।
ਪੱਗ ਛੂ ਮੈਂ ਇੱਥੇ ਛੋੜਾ ਹੋਇਆ ਪੂਰੀ।
ਹੈਲੋ, ਨਾ ਕਰ, ਏਸੀ ਲਾਇਆ ਵਾ।
ਮੈਂ ਪਲਾਵਾ ਮੂੰਹ ਦੇਖਣਾ ਸੀ।
ਆਹ ਨਾ ਕਰ।
ਕੌਣ?
ਕੌਣ ਹੀ ਹੈ? ਹੈ ਵੀਰ, ਜਾ ਫੇ, ਮੈਂ ਬੁਲਾਉਣਾ ਨਹੀਂ ਹੁਣ ਤੈਨੂੰ ਕਰਨਾ, ਹੁਣ ਮੈਂ ਤੈਨੂੰ ਚੀਜ਼ੀ ਨਹੀਂ ਲਿਆ ਕੇ ਦੇਣੀ, ਠੀਕ ਆ? ਠੀਕ ਆ ਨਾ? ਠੀਕ ਆ, ਚੱਲ ਫਿਰ ਬਾਏ ਹੁਣ, ਬਾਏ, ਫਿਰ ਚੱਲਾਂ ਮੈਂ, ਚੱਲ ਜਾ, ਠੀਕ।
ਖਾਣਾ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਸਾਰਿਆਂ ਨਾਲ। ਭਰਾ ਮੇਰਾ ਯਾਰ ਦੇਖੋ, ਸਪੋਰਟ ਯਾਰ ਕਰਨੀ ਹੁੰਦੀ ਹਨਾ, ਕਰਿਆ ਕਰੋ, ਵਧੀਆ ਗੱਲ ਆ ਹਨਾ। ਤੇ ਯਾਰ ਭਰਾ ਮੇਰਾ ਵਿੱਚ ਹੈਗੇ ਕਈ ਹਨਾ ਇਦਾਂ ਦੇ, ਚਲੋ ਸਾਰੇ ਹੀ ਨੀਗੇ, ਵਿੱਚ ਕਈ ਕਈ ਹੈਗੇ ਨੇ ਜਿਹੜੇ ਕਈ ਕਈ ਹੈਗੇ ਜਿਹੜੇ ਕੰਮ ਖਰਾਬ ਕਰਦੇ ਆ ਤੇ ਪੰਗੇ ਲੈਂਦੇ YouTube channel ਨਾਲ। ਮੈਂ ਰਾਤੀ ਵੀ ਰੀਸੈਟ ਦਾ ਆਇਆ ਸੀਗਾ, ਰੀਸੈਟ ਕਰਨ ਦਿਆ ਸੀ ਮੇਰਾ ਪਾਸਵਰਡ ਚੈਨਲ ਦਾ, ਤੇ ਭਰਾ ਮੇਰਾ ਥੋੜ੍ਹਾ ਜਿਹਾ ਨਾ ਫਿਰ ਇੱਦਾਂ ਮਨ ਖਰਾਬ ਜਿਹਾ ਹੋ ਜਾਂਦਾ। ਤੇ ਬਾਕੀ ਯਾਰ ਸਪੋਰਟ ਕਰਨੀ ਹੁੰਦੀ ਕਰ ਲਿਆ ਕਰੋ ਹਨਾ, ਜਿਹੜੇ ਇੱਦਾਂ ਕਰਦੇ ਆ, ਤੇ ਨਹੀਂ ਤੇ ਭਰਾ ਮੇਰਾ ਇੱਦਾਂ ਨਾ ਕਰਿਆ ਕਰੋ, ਚੰਗਾ ਜਿਹਾ ਨਹੀਂ ਲੱਗਦਾ, ਠੀਕ ਆ। ਤੇ ਤੇ ਬਾਕੀ ਹੁਣ ਕੀ ਕਹਿ ਸਕਦੇ ਹਨਾ, ਕਹਿ ਹੀ ਸਕਦੇ ਹਾਂ ਆਪਾਂ ਤੇ। ਬਾਕੀ ਕੋਈ ਨਹੀਂ, ਵਲੋਗ ਤੇ ਆਪਾਂ ਹੁਣ ਬਣਾਈ ਜਾਣੇ ਆ, ਕੋਈ ਨਹੀਂ ਨਾ ਵੀ ਆਉਣਗੇ ਵਿਊ, ਇੰਨਾ ਕੋਈ ਚੱਕਰ ਨਹੀਂ ਹੈਗਾ। ਤੇ ਬਣੇ ਰਹੋ ਵਲੋਗ ਦੇ ਨਾਲ, ਫਿਰ ਅੱਜ ਵੀ ਆਪਾਂ ਵਲੋਗ ਪੂਰਾ ਬਣਾਉਣਾ ਵਾ। ਤੇ ਜੀ ਤੇ ਆਪਾਂ ਆ ਗਏ ਘਰੇ ਹੁਣ। ਹਾਂ ਤੂੰ ਜਿੰਮੂ ਨੂੰ ਫੜਿਆ, ਜਿੰਮੂ ਨੇ ਤੈਨੂੰ ਫੜਿਆ ਵਾ। ਹੈ ਓਏ, ਚੱਲ ਆ ਯਾਰ ਚੱਲੀਏ ਯਾਰ।
ਨਾ ਵੀ ਤੁਸੀਂ ਖੜ ਭਰਾਵਾ।
ਸਕੂਟਰੀ ਲੈਂਬਰਗਿਨੀ ਫੇ ਕੱਢ ਲਈ। ਕੀ ਭਰਾ ਮੇਰਾ ਤੇ ਜਾਨ ਨਹੀਂ ਹੈਗੀ, ਦੱਸ ਤੂੰ ਤਾਂ ਏਦਾਂ ਕਰਨ ਦਿਆ ਵਾ।
ਉਹ ਜਾਨ ਓਏ ਜਾਨ ਲੈ ਲਾਤ ਕੇ ਇਹਨੇ ਜਾਨ।
ਚੱਲ ਭਰਾਵਾ, ਤੈਨੂੰ ਓਦਾਂ ਹੀ ਖਿੱਚੀ ਜਾਣ ਦਿਆ ਵਾ ਉਹ, ਜੇ ਤੈਨੂੰ ਪੈਟਬੁਲ ਫੜਾ ਦਾ ਫੇਰ ਤਾਂ ਉਹਨੇ ਤੈਨੂੰ ਓਦਾਂ ਹੀ ਲੈ ਜਾਣਾ ਖਿੱਚ ਕੇ। ਹੈ ਓਏ ਹਰਵੀਰ ਓਏ,
ਉਹ ਲੈ ਕੇ ਕਿਤੇ ਨਹੀਂ ਜਾਣਾ, ਟੈਲਾਂ ਤਿਲਕਦੀਆਂ ਤੁਹਾਡੀਆਂ ਵੀਰ।
ਚੱਲ ਆ, ਟੈਲਾਂ ਨੀ ਤਿਲਕਦੀ ਆਇਆ। ਕਿਉਂ ਫੇਰ ਆ ਗਏ ਤੇ ਨਹੀਂ ਫੇਰ ਖੂਹ ਤੇ? ਵੇਖੋ ਵਿਊ ਓਏ, ਉਹ ਵਿਊ ਦੇ ਕਿੰਨਾ ਵਧੀਆ ਆਂਦਿਆ ਓਏ। ਓ ਯਾਰ ਰਹਿਣ ਦੇ, ਵਲੋਗ ਬਣਾਉਂਦੇ ਆ ਵੀਰ ਮੈਂ। ਕਿਉਂ ਵੇ ਵੇਖ ਇੱਧਰ ਫੋਰ ਬਾਈ ਫੋਰ ਹੀ ਜੇ ਭਰ ਗਿਆ ਤੇ ਵਾਕੀ ਜਾ ਆਪਾਂ ਹੀ ਜਾਣਾ। ਨਹੀਂ ਯਾਰ ਵੇਖਦੇ ਆ ਜਿੰਮੂ, ਆ ਵੇਖਦੇ ਨੇ ਫਿਰ।
ਓ ਓ ਭੱਜ ਜਾ।
ਇੱਥੇ ਰਹੀਂ ਜਿੰਮੂ, ਨਹੀਂ ਆਣਾ ਨੇ, ਮੈਨੂੰ ਪਤਾ ਯਾਰ, ਇੰਨਾ ਕੋ ਪਤਾ ਹੁੰਦਾ ਆਪਣੇ ਡੰਗਰ ਵੱਛੇ ਉਹ ਡੰਗਰ ਵੱਛਿਆਂ ਨੂੰ।
ਡੰਗਰ ਦਾ ਚੰਗੀ ਭਲੀ ਰੱਬ ਨੇ ਜੂਨ ਦਿੱਤੀ ਆ ਉਹਨੂੰ ਤੇ ਤੂੰ ਡੰਗਰ ਵੱਛਾ ਕਹੀ ਜਾਂਦਾ।
ਚੱਲ ਨਹੀਂ ਉਦਾਂ ਕਹਿਣ ਦਿਆਂ ਡੰਗਰ ਵੱਛਾ ਭਰਾਵਾ। ਜਿੰਮੂ ਇੱਧਰ ਆਏ, ਉਹਨੇ ਕਿਹੜਾ ਮੇਰੀ ਗੱਲ ਮੰਨਣੀ। ਮੈਂ ਤੈਨੂੰ ਕਿਹਾ ਇਹਨਾਂ ਨੇ ਕਿਤੇ ਨਹੀਂ ਜਾਣਾ, ਆ ਗਿਆ ਨਾ ਆਪੀ। ਇਹ ਖੋਫ ਆ ਵੀਰ, ਇਹ ਖੋਫ ਆ।
ਜਿੰਮੂ ਓਏ ਯਾਰ, ਸ਼ੁਕਰ ਕਰ ਗੱਲ ਮੰਨਦਾ ਵਾ, ਘਰੇ ਨਹੀਂ ਮੰਨਦਾ ਇਹ। ਨਹੀਂ ਯਾਰ ਗੱਲ ਉਹ ਮਤਲਬ ਵਿਊ ਵੇਖ ਇੱਧਰ।
ਯਾਰ ਗੁਰਮੁਖ ਇਹ ਤਾਂ ਵੀਡੀਓ ਚ ਲਿਆਂਦਾ ਨਹੀਂ ਇਦਾਂ ਦਾ ਵਿਊ।
ਕੀ ਹੁਣ ਵੀਡੀਓ ਵਿੱਚ ਲਿਆਉਣਾ ਤੇ ਆ ਭਰਾ ਵਿਊ ਵੇਖ ਇੱਧਰ, ਤੇ ਉਹ ਵੇਖ ਉਧਰ ਕੋਈ ਪਰਾਲੀ ਨੂੰ ਅੱਗ ਵੀ ਲਾ ਗਿਆ ਵੀ ਵਿਖਾ ਲਈਏ ਮਾੜੀ ਯਾਰ, ਧਿਆਨ ਰੱਖਿਓ ਭਰਾ ਮੇਰਾ ਤੇ ਜਿੰਮੂ ਦਾ। ਠੀਕ ਹੈ?
ਕੋਈ ਨਹੀਂ ਲੱਗ ਗਿਆ ਵੀਰ, ਬਿਜਲੀ ਨੇ ਲੱਗ ਗਈ ਆ।
ਨਹੀਂ ਨਹੀਂ ਆਪ ਹੀ ਲੱਗ ਗਈ ਹੋਣੀ ਜਾਂ ਫਿਰ। ਉਹ ਦੇਖੋ, ਉਹ ਦੇਖੋ ਇਹ ਤੇ ਭਰਾਵਾ ਵੇਖ ਵਿਊ ਓਏ।
ਰਾਣੀ ਸੁੰਦਰਾ ਦਿਖਾ ਪਹਿਲਾਂ ਆਪਣੀ।
ਤੇ ਅੱਜ ਖੂਹ ਤੇ ਆਏ ਆ ਆਪਾਂ ਮਿੱਤਰੋ। ਚੱਲ ਗਿਆ ਵਾ ਫੇਰ ਠੀਕ ਆ ਭਰਾਵਾ। ਹਾਂ ਕਿਉਂ ਫਿਰ ਆਉਂਦਾ ਤੇ ਨਹੀਂ ਯਾਰ? ਇਹਦੇ ਵਾਲ ਝੜਨ ਲੱਗ ਪਏ ਨਾ ਗਰਮੀ ਕਰਕੇ, ਨਵੇਂ ਵਾਲ ਆਉਂਦੇ ਨੇ ਤਾਂ ਕਰਕੇ। ਤੇ ਚੱਲ ਚੱਲੇ ਆਪਾਂ ਖੂਹ ਤੋਂ। ਹਾਂਜੀ ਭਾਈ,
ਯਾਰ ਮੈਂ
ਤੇ ਕੰਨਾਂ ਤੇ ਲੜਨਾ ਵਾ ਹੌਲੀ ਜਾਂਦੀ ਯਾਰ, ਉਹਨੂੰ ਸਾਹ ਚੜਦਾ ਵਿਚਾਰੇ ਨੂੰ। ਭਾਈ ਪਤਾ ਗੱਲ ਯਾਰ ਉਹ ਹੋ ਜਾਂਦੀ, ਹਿਚਕੀ ਲੱਗ ਜਾਂਦੀ ਇਹਨੂੰ, ਇਹ ਚੱਕਰ ਆ।
ਇਹਨੂੰ ਤਿੰਨ ਚਾਰ ਬੰਦੇ ਰੱਖਣੇ ਪੈਣੇ ਅੱਗੇ, ਜਿੱਦਾਂ ਰੇਸ ਨਹੀਂ ਲੱਗੀ ਹੁੰਦੀ ਕਿ ਪਾਣੀ ਪਿਆ ਦੇਣਾ ਰਾਹ ਉੱਥੇ ਦੋ ਮਿੰਟ।
ਹੂੰ ਹਾਂ ਏਦਾਂ ਇਹ ਚੱਕਰ ਆ। ਚਲੋ ਜਾਂਦੇ ਹੁਣ ਫਿਰ ਘਰੇ। ਪਾ ਜਾ ਭਰਾਵਾ। ਹਾਂਜੀ ਤੇ ਮਿੱਤਰੋ ਆਪਾਂ ਆ ਗਏ ਹੁਣ ਘਰ, ਤੇ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ। ਇੱਥੋਂ ਤੱਕ ਲਈ ਬਾਏ ਬਾਏ ਯਾਰ, ਥੱਕ ਗਏ ਠੀਕ ਆ। ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ, ਬਾਏ ਬਾਏ।